ਡਾਕਟਰਾਂ ਵੱਲੋਂ ਨਿੱਤ ਕੀਤੀਆਂ ਜਾ ਰਹੀਆਂ ਹੜਤਾਲਾਂ ਕਾਰਨ ਆਮ ਲੋਕਾਂ ਅਤੇ ਮਰੀਜ਼ਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਪਦੀ ਦੁਪਹਿਰ ਵਿੱਚ Firozpur ਦੇ ਸਿਵਲ ਹਸਪਤਾਲ ਦੇ ਬਾਹਰ ਖੜੇ ਇਹ ਲੋਕ ਇਲਾਜ ਕਰਾਉਣ ਲਈ ਡਾਕਟਰਾਂ ਦਾ ਇੰਤਜ਼ਾਰ ਕਰ ਰਹੇ ਨੇ, ਪਰ ਦੂਰ-ਦੂਰ ਤੋਂ ਆਏ ਇਹਨਾਂ ਲੋਕਾਂ ਦਾ ਇੰਤਜ਼ਾਰ ਖਤਮ ਹੋਣ ਤੇ ਨਹੀਂ ਆ ਰਿਹਾ। ਦਰਅਸਲ ਸਿਵਲ ਹਸਪਤਾਲ ਦੇ doctor ਹੜਤਾਲ ਤੇ ਸਨ, ਜਿਸ ਕਰਕੇ ਮਰੀਜ਼ਾਂ ਕੋਲ ਗਰਮੀ ਵਿੱਚ ਇੰਤਜ਼ਾਰ ਕਰਨ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਹੈ। ਆਖਿਰ ਕਦੋਂ ਤੱਕ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਡਾਕਟਰਾਂ ਵੱਲੋਂ ਚੱਲਦੀਆਂ ਇਹ ਹੜਤਾਲਾਂ ਖਤਮ ਹੋਣਗੀਆਂ ਤਾਂ ਜੋ ਆਮ ਲੋਕਾਂ ਨੂੰ ਇਲਾਜ ਕਰਾਉਣ ਲਈ ਇੰਨੀ ਮੁਸ਼ਕਲ ਝੱਲਣੀ ਨਾ ਪਵੇ।
ਸੁਬਾਹ ਦੇ ਆਏ ਜੀ। ਇੱਥੇ doctor ਸਾਹਿਬ ਹੈ ਨਹੀਂ ਜੀ, ਆਪਰੇਸ਼ਨ ਕਰਾਉਣਾ ਸੀ ਮੈਡਮ ਦਾ ਜੀ, ਤੇ ਹਾਲੇ ਤੱਕ doctor ਸਾਹਿਬ ਕੋਈ ਹੈ ਨਹੀਂ, ਕਹਿੰਦੇ ਹੜਤਾਲ ਹੈ ਸਾਡੀ, ਸਾਡਾ ਮਰੀਜ਼ ਪਰੇਸ਼ਾਨ ਹੈ ਜੀ।
ਆਪਰੇਸ਼ਨ ਸੀਗਾ, ਸਾਲੇ ਹਾਰ ਦਾ ਆਪਰੇਸ਼ਨ ਕਰਾਉਣਾ ਸੀਗਾ ਉਹਨਾਂ ਦਾ, ਆਪਰੇਸ਼ਨ ਸਦਕਾ ਆਏ ਸੀ। ਉਹ ਆਣ ਕੇ ਇੱਥੇ ਪਤਾ ਲੱਗਿਆ ਸੀ ਸਾਨੂੰ ਵੀ ਇੱਥੇ ਅੱਜ strike ਇਹਨਾਂ ਦਾ ਵੀ ਅੱਜ, ਤਾਂ ਕਰਕੇ ਟੈਸਟ ਟੁਸਟ ਵੀ ਬਹੁਤ ਪ੍ਰੋਬਲਮ ਨਾਲ ਹੋ ਰਹੇ ਨੇ, ਕੋਈ ਹੋ ਰਹੇ ਨਹੀਂ ਇੰਨੇ ਜਲਦੀ ਵੀ ਜੇ ਛੇਤੀ ਹੋ ਜਾਣ। doctor ਕਹਿੰਦੇ ਨੇ ਵੀ 2 ਵਜੇ ਤੋਂ ਬਾਅਦ ਆਉਣਗੇ ਅੱਜ।
ਤੁਸੀਂ ਕਿੱਥੋਂ ਆਏ ਕੀ?
ਮਖੂ ਤੋਂ ਆਏ ਆ, ਆਪਰੇਸ਼ਨ ਕਰਾਉਣਾ ਹੈ ਤੇ ਰਸੌਲੀ ਆ ਤੇ ਬਹੁਤ ਪਰੇਸ਼ਾਨੀ, ਸਵੇਰ ਦੇ ਆਣ ਕੇ ਬੈਠੇ ਆ ਤੇ ਕੋਈ doctor ਨਹੀਂ ਹੈ, ਹੜਤਾਲ ਹੈ ਅੱਜ।